Amritsar ਨੂੰ ਵੈਸੇ ਤਾਂ ਸਿਫਤੀ ਦਾ ਘਰ ਕਿਹਾ ਜਾਂਦਾ ਹੈ, ਪਰ ਅੱਜਕੱਲ੍ਹ ਇੱਥੇ ਜਿਸ ਤਰ੍ਹਾਂ ਦੇ ਹਾਲਾਤ ਨੇ, ਜੇਕਰ ਇਸ ਨੂੰ ਗੁੰਡਿਆਂ ਦਾ ਘਰ ਕਿਹਾ ਜਾਵੇ ਤਾਂ ਕੋਈ ਗਲਤ ਨਹੀਂ ਹੋਵੇਗਾ। ਹੁਣ ਇਹਨਾਂ ਤਸਵੀਰਾਂ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਲਵੋ ਕਿ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਕਿਸੇ ਨੂੰ ਕੋਈ ਡਰ ਨਹੀਂ। ਖੂਨ ਨਾਲ ਲੱਥਪੱਥ, ਸਿਰ ਤੇ ਪੱਟੀਆਂ ਕੀਤੇ ਇਹਨਾਂ ਨੌਜਵਾਨਾਂ ਦੀ ਇਹ ਹਾਲਤ ਕੁਝ ਹੋਰ ਨੌਜਵਾਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤੀ ਹੈ। ਇਹ ਘਟਨਾ ਹੈ Amritsar ਦੇ Majitha Road ਦੀ, ਜਿੱਥੇ ਪੀਜ਼ੇ ਦੀ ਰੇਹੜੀ ਲਗਾਉਂਦੇ ਸਾਹਿਲ ਸਿੰਘ ਤੇ 25 ਦੀ ਲੋਕਾਂ ਨੇ ਮਿਲ ਕੇ ਕਾਤਿਲਾਨਾ ਹਮਲਾ ਕਰ ਦਿੱਤਾ। ਉਸ ਦੇ ਸਿਰ ਤੇ ਪਿਸਤੌਲ ਰੱਖੀ ਗਈ, ਦਾਤਰਾਂ ਮਾਰੀਆਂ ਗਈਆਂ, ਪਰ ਕਿਸੇ ਤਰ੍ਹਾਂ ਉੱਥੋਂ ਭੱਜ ਕੇ ਉਸਨੇ ਆਪਣੀ ਜਾਨ ਬਚਾ ਲਈ ਤਾਂ ਉਹਨਾਂ ਨੇ ਇੱਕ ਹੋਰ ਨੌਜਵਾਨ ਨਾਲ ਕੁੱਟਮਾਰ ਕੀਤੀ। ਉੱਥੇ ਹੀ ਪੀੜਤਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਹਮਲਾ ਰੋਹਿਤ ਰੰਧਾਵਾ, ਵਿੱਕੀ ਸਟਾਰ ਹੋਰਾਂ ਨੇ ਕੀਤਾ ਹੈ, ਪਰ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਭਾਈ, ਮੈਂ ਆਪਣੀ ਰੇਹੜੀ ਤੇ ਖੜਾ ਹਾਂ ਤੇ ਉਧਰੋਂ 25-30 ਜਾਣੇ ਆਏ ਤੇ ਮੈਨੂੰ ਇੱਕ ਨੇ ਆਵਾਜ਼ ਮਾਰੀ, ਰੋਹਿਤ ਰੰਧਾਵੇ ਨੇ, ਕਹਿੰਦਾ, ਉਹ ਤੂੰ ਸੁਧਰਨਾ ਕਿ ਨਹੀਂ? ਮੈਂ ਕਿਹਾ, ਮੈਨੂੰ ਗੱਲ ਦੱਸ ਕੀ ਹੋਈ ਆ। ਤੇ ਉਹਦੇ ਵੱਡੇ ਭਰਾ ਨੇ ਆਣ ਕੇ ਮੇਰੇ ਪਿਸਤੌਲ ਕੱਢ ਕੇ ਇੱਥੇ ਮੇਰੇ ਰੱਖਿਆ ਤੇ ਮੇਰੇ ਗੋਲੀ ਮਾਰਨ ਲੱਗਾ। ਮੈਂ ਤਾਂ ਨੂੰ ਹੱਥ ਕਰਤਾ ਤੇ ਉਹਨੇ ਇੱਕ ਹਵਾਈ ਫਾਇਰ ਕੱਢਿਆ, ਦੂਜਾ ਇਹਨੇ ਵਿੱਕੀ ਸਟਾਰ ਨੇ ਆਣ ਕੇ ਮੇਰੇ ਇੱਥੇ ਵੱਟ ਮਾਰਿਆ ਤੇ ਮੈਂ ਅੱਗੇ ਲਾ ਕੇ ਭੱਜ ਗਿਆ ਤੇ ਮੇਰੇ ਪਿੱਛੇ ਲਾ ਕੇ ਭੱਜੇ ਤੇ ਉਹਨਾਂ ਮੇਰੇ ਪਿੱਛੇ ਪਿੱਠ 'ਚ ਦਾਤਰ ਮਾਰਿਆ ਤੇ ਮੈਂ ਮਾਣੇ ਘਰ ਵੜ ਗਿਆ ਤੇ ਉਹਨਾਂ ਦਾ ਬੂਹਾ ਭੰਨਦੇ ਰਹੇ ਤੇ ਮਾਣੇ ਕੇ ਚਪੇੜਾਂ ਮਾਰ ਕੇ ਚਲ ਗਏ। ਮੈਂ ਸਬਜ਼ੀ ਦੀ ਰੇਹੜੀ ਲਾਨਾ ਪਈ 88 ਫੁੱਟ ਰੋਡ ਤੇ।
ਰੰਜਿਸ਼ ਕੀ ਭਾਈ?
ਭਾਈ, ਰੰਜਿਸ਼ ਪਤਾ ਨਹੀਂ, ਮੈਂ ਆਪਣੇ ਰੇਹੜੀ ਤੇ ਖੜਾ ਹਾਂ ਤੇ ਉੱਧਰੋਂ ਕਿੰਨੇ ਜਾਣੇ ਆਣ ਕੇ ਮੇਰੇ ਗਲ ਪੈ ਗਏ।
ਕਿੰਨੇ ਬੰਦੇ?
25-30 ਜਾਣੇ ਸੀ।
ਕਿਹੜੇ ਹਥਿਆਰ ਸੀ?
ਉਹਨਾਂ ਕੋਲ ਦੋ ਤਿੰਨ ਪਿਸਟਲਾਂ ਸੀ ਤੇ ਇੱਕ ਉਹਨਾਂ ਹਵਾਈ ਫਾਇਰ ਕੱਢਿਆ, ਬਾਕੀ ਦਾਤਰ ਹੀ। ਮੈਂ ਅੱਗੇ ਲਾ ਕੇ ਭੱਜ ਗਿਆ, ਇੱਕ ਨੇ ਮੇਰੇ ਪਿੱਠ 'ਚ ਮਾਰਿਆ।
ਕਿੱਥੇ ਸੱਟ ਲੱਗੀ ਤੁਹਾਡੇ?
ਇੱਕ ਆਹ ਲੱਗੀ ਦਾ ਪਿੱਛੇ ਪਿੱਠ ਤੇ।
ਸਰ, ਮੇਰਾ ਨਾਮ ਮਨਜੀਤ ਕੌਰ ਹੈ। ਮੇਰੇ ਹਸਬੈਂਡ ਹੈ। ਇਹਨਾਂ ਨੂੰ ਉਹਨਾਂ ਨੇ ਸ਼ਾਖਾ ਗਰਾਊਂਡ, ਸ਼ਾਖਾ ਵਾਲੀ ਗਰਾਊਂਡ ਦੇ ਵਿੱਚ 35-40 ਮੁੰਡਿਆਂ ਨੇ ਮਾਰਿਆ ਵਾ। ਇਹਨਾਂ ਨੂੰ ਕਿਸੇ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੇ ਹਸਬੈਂਡ ਉੱਥੇ ਕੀ ਇਸ ਤਰ੍ਹਾਂ ਉਹਨਾਂ ਨੂੰ ਸੱਟਾਂ ਲੱਗੀਆਂ, ਮੁੰਡੇ ਮਾਰ ਕੇ ਗਏ। ਫਿਰ ਸਾਨੂੰ ਪਤਾ ਲੱਗਾ ਕਿ ਲੈ ਕੇ ਆਏ ਆ। ਸਰ, ਇਹਨਾਂ ਨੇ ਲੋਹੜੀ ਤੋਂ 2 ਦਿਨ ਪਹਿਲੇ ਵੀ ਸਾਡੇ ਨਾਲ ਕੋਈ ਪਤਾ ਨਹੀਂ ਕੀ ਰੰਜਿਸ਼ ਰੱਖ ਕੇ ਪਹਿਲੇ ਵੀ ਇਹਨਾਂ ਨੇ ਸਾਡੇ ਪੈਸੇ ਪੂਸੇ ਜਿਹੜੇ ਲਵਾਏ ਤੇ ਇਹਨਾਂ ਦੇ ਨਾਲ ਮੇਰਾ ਬੇਟਾ ਵੀ ਖੜਾ ਸੀ ਤੇ ਇਹਨਾਂ ਨੂੰ ਵੇਖ ਕੇ ਤੇ ਉਹ ਦੌੜ ਗਿਆ। ਉਹਨੂੰ ਵੀ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜੋ ਕਿ ਜਿਸ ਦਾ ਨਾਮ ਪਾਰਸ ਆ।
ਕਿੰਨੇ ਬੰਦੇ ਦੱਸਿਆ ਤੁਹਾਨੂੰ?
35-40। ਕੁਛ ਮੁੰਡਿਆਂ ਨੂੰ ਆਪਾਂ ਜਾਣਦੇ, ਕੁਛ ਨੂੰ ਨਹੀਂ ਜਾਣਦੇ। ਉਹਨਾਂ ਦੇ ਕੋਲ ਪਿਸਟਲ ਵੀ ਸੀ।
ਬੇਟੇ ਨੂੰ ਮਾਰਿਆ ਤੁਹਾਡੇ ਨੂੰ?
ਬੇਟਾ ਵੇਖ ਕੇ ਉਹਨਾਂ ਨੂੰ ਲੁੱਕ ਗਿਆ, ਉਹਦੇ ਮਗਰ ਵੀ ਗਏ ਸੀ।
ਕੋਈ ਫਾਇਰ ਵਗੈਰਾ ਵੀ ਕੀਤਾ ਨਾ?
ਹਾਂਜੀ।
ਕੁਛ ਨਹੀਂ, ਇੱਦਾਂ ਹੀ ਮੈਂ ਘਰ ਦੇ ਬਾਹਰ ਖੜ੍ਹਾ ਸੀਗਾ, ਇਹ 25-30 ਜਣੇ ਆਏ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਰੱਖਦੇ, ਪਤਾ ਨਹੀਂ ਸਾਨੂੰ ਤੇ ਕਿਸ ਗੱਲ ਦਾ। ਮੇਰੇ ਤੋਂ ਵੱਡੇ ਨਾਲ ਲੜਾਈ ਹਣੀ ਨਾ, ਉਹਦੀ ਰੰਜਿਸ਼ ਰੱਖਦੇ ਆ ਤੇ ਲੜੇ ਉਹਦੇ ਨਾਲ ਤੇ ਮੇਰੇ ਗਲ ਐਵੇਂ ਨਜਾਇਜ਼ ਹੀ ਪੈ ਗਏ।
ਕਿਹੜੇ ਬੰਦੇ ਸੀ?
ਆਹ ਡਿੰਪਲ ਰੰਧਾਵਾ, ਰੋਹਿਤ ਰੰਧਾਵਾ, ਡਿੰਪਲ ਰੰਧਾਵਾ, ਹੈਨਰੀ, ਪਿਊਸ਼, ਵਿੱਕੀ ਸਟਾਰ, ਭੜਕੀਲੇ ਭੜਕੂਲੇ ਹੋਣੀ।
ਲੈਣ ਕਿ ਚੁੱਕਦੇ ਆ।
ਇਹ ਕਦੋਂ ਲੜਾਈ ਹੋਈ ਸੀ ਤੁਹਾਡੇ ਭਰਾ ਨਾਲ?
ਪਿੱਛੇ ਕਰੋ ਹੱਥ, ਹੱਥ ਪਿੱਛੇ ਕਰੋ।
ਇਹ ਭਾਈ ਅੱਜ ਤੋਂ ਬੜਾ ਚਿਰ ਪਹਿਲਾਂ ਹੋਈ।
ਦੁਬਾਰਾ ਜਾਣ ਦੇ, ਤੇਰਾ ਲੈਵਲ ਨਹੀਂ ਆਉਣ ਨਹੀਂ ਡਿਆ।
ਇਹ ਕਿਸੇ ਦਾ ਘਰ ਗੱਟੂ ਮੁੰਡਾ, ਉਹਦੇ ਨਾਲ ਪਹਿਲਾਂ ਉਹਨੂੰ ਕੁੱਟ ਕੇ ਗਏ ਸੀ ਤੇ ਉਹ ਉਹਦੇ ਨਾਲ ਰਹਿੰਦਾ ਸੀ।
ਭਾਈ, ਹੱਥ ਪਿੱਛੇ ਕਰੋ।
ਉਹਨੇ ਇਹਨਾਂ ਨੂੰ ਕਿਹਾ ਵੀ ਤੂੰ ਉਹਨੂੰ ਮਤਲਬ ਕਿਉਂ ਨਿਆਣੇ ਨੂੰ ਕੁੱਟਿਆ ਵਾ, ਤੇ ਇੰਨੀ ਗੱਲ ਤੋਂ ਹੀ ਉਹ ਉਹਦੇ ਗਲ ਪੈ ਗਏ।
ਤੇ ਕੋਈ ਨਹੀਂ, ਬਾਈਟ ਕਰਦੇ ਆ।
ਤੇ ਮੈਂ ਵਿੱਚ ਹੈ ਵੀ ਨਹੀਂ, ਮੈਂ ਆਪਣੇ ਘਰ ਹੀ ਰਹਿੰਦਾ ਜ਼ਿਆਦਾ, ਮੈਂ ਕਦੀ ਕਿਸੇ ਨਾਲ ਫਾਲਤੂ ਲੜਾਈ 'ਚ ਲੜ।
ਦੂਜੇ ਪਾਸੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ।
ਇਹ ਜੀ ਦੋ ਹੈਗੀਆਂ ਪਾਰਟੀਆਂ ਆਪਸ ਵਿੱਚ। ਇੱਕ ਹੈਗਾ ਆ ਜੀ ਰੰਧਾਵਾ, ਰੰਧਾਵੇ ਆ ਬਾਈ ਦੇ ਦੋ ਬ੍ਰਦਰ ਤੇ ਇੱਕ ਮੁੰਡਾ ਵਿੱਕੀ ਸਟਾਰ ਇਹਨਾਂ ਨਾਲ, ਤੇ ਬਾਕੀ ਜਿਹੜੇ ਹੋਰ 15-20 ਮੁੰਡੇ ਅਨਨੋਨ ਦੱਸਦੇ ਆ, ਤੇ ਇਹਨਾਂ ਦੇ ਆਪਸੀ ਲੜਾਈ ਚੱਲ ਰਹੀ ਆ। ਉਹ ਪਤਾ ਕਰਾਂਗੇ ਵੀ ਕਿਹੜੀ ਗੱਲ ਤੋਂ ਲੜਾਈ ਕਰ ਝਗੜਾ ਕਰਦੇ ਆ, ਤੇ ਜਿਨ੍ਹਾਂ ਨੂੰ ਅੱਜ ਸੱਟਾਂ ਲੱਗੀਆਂ ਸੀ ਤੇ ਉਹਨਾਂ ਨੂੰ ਉਹਨਾਂ ਡਾਕਟਰੀ ਮੁਲਾਜ਼ਾ ਕਰਨ ਵਾਸਤੇ ਗੁਰੂ ਨਾਨਕ ਦੇਵ ਹਸਪਤਾਲ ਦਾ ਰੈਫਰ ਕਰਤਾ। ਬਾਕੀ ਮੈਂ ਦਰਿਆਫਤ ਕਰਨ ਜਾ ਰਿਹਾ ਮੌਕੇ ਤੇ।
ਦਰਖਾਸਤ ਕਿਹਨਾਂ ਵੱਲੋਂ ਆਈ?
ਦਰਖਾਸਤ ਇੱਕ ਸਰਜੀਤ ਕੌਰ ਵੱਲੋਂ ਹੈ, ਇੱਕ ਮਨਜੀਤ ਕੌਰ ਵੱਲੋਂ ਆ ਤੇ ਇੱਕ ਆਪਣਾ ਸੁੱਖੀ ਆ ਮੁੰਡਾ ਜੀ।
ਉਹਨੇ ਗੋਲੀ ਵੀ ਚੱਲੀ?
ਨਹੀਂ ਜੀ, ਗੋਲੀ ਕੋਈ ਨਹੀਂ ਸਾਹਮਣੇ, ਇਹ ਗੱਲ ਕੋਈ ਸਾਹਮਣੇ ਨਹੀਂ ਆਈ ਗੋਲੀ ਦੀ।
ਰੰਜਿਸ਼ ਕੀ ਸੀ ਵੈਸੇ?
ਰੰਜਿਸ਼ ਇਹਨਾਂ ਦਾ ਕੋਈ ਆਪਸੀ ਝਗੜਾ ਜੀ ਆਪਸ ਚੱਲ ਰਿਹਾ, ਤੇ ਹੁਣ ਇਹ ਦੌਰਾਨੇ ਤਫਤੀਸ਼ ਪਤਾ ਲੱਗੇਗਾ ਜੀ।
ਕੋਈ ਅਜੇ ਤਾਈਂ ਗ੍ਰਿਫਤਾਰੀ?
ਅਜੇ ਗ੍ਰਿਫਤਾਰੀ ਜਾ ਰਹੇ ਆ ਜੀ, ਮੌਕੇ ਤੇ ਦੇਖਦੇ ਜਾ ਕੇ।
ਪਰ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਪੁਲਿਸ ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਪਾਵੇਗੀ। ਫਿਲਹਾਲ ਤਾਂ ਉਹ ਸਾਰੇ ਫਰਾਰ ਦੱਸੇ ਜਾ ਰਹੇ ਨੇ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।